ਇਹ ਬਾਈ ਜੀ ਪਰਾਲੀ ਦੀ ਟਰਾਲੀ ਸੀ ਗੱਠਾਂ ਦੀ ਭਰੀ ਹੋਈ, ਅਤੇ ਇੱਥੇ ਵੈਟਨਰੀ 'ਚ ਲਿਆਉਣ ਲਿਆਉਂਦੇ ਆ ਫੂਕਣ ਵਾਸਤੇ, ਮਚਾਉਣ ਵਾਸਤੇ, ਬਿਜਲੀ ਬਣਾਉਣ ਵਾਸਤੇ, ਜਿਹੜੀ ਕਿ ਓਵਰਲੋਡ ਹੁੰਦੀ ਹੈ। ਓਵਰਲੋਡ ਹੋਣ ਕਰਕੇ ਇਹਨਾਂ ਦੀ ਆਪ ਦੀ ਅੰਦਰੋਂ ਗੈਸ ਬਣਦੀ ਆ, ਅੰਦਰੋਂ ਗੈਸ ਬਣਨ ਕਰਕੇ ਅੱਗ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ ਜੀ? ਕੀ?
ਆਪਣੀ ਜੀ ਇੱਥੇ ਨਾ ਉੱਪਰ ਤੁਸੀਂ ਦੇਖ ਰਹੇ ਹੋ, ਉੱਪਰ ਛੱਤ ਪੈ ਰਹੀ ਹੈ ਪੋਲਟਰੀ ਫਾਰਮ ਦੀ, ਉਹਦਾ ਸਮਾਨ ਪਿਆ ਸੀਗਾ ਇੱਥੇ, ਜੋ ਕਿ ਹਣੀ ਪੈੜਾਂ ਕਹਿ ਸਕਦੇ ਹਾਂ ਉਹਨੂੰ ਆਪਾਂ, ਅਤੇ ਫੱਟੀ, ਬੱਤਾ ਅਤੇ ਏ ਸੀ ਫਾਰਮ ਦੇ, ਅਤੇ ਜਿਹੜਾ ਕਿ ਉਹਦੇ ਉੱਪਰ ਅੱਗ ਦੀ ਇਹ ਪਰਾਲੀ ਡਿੱਗੀ ਅਤੇ ਉਹ ਜੀ ਸਾਰੀ ਵਿੱਚ ਮੱਚ ਗਈ।
ਇਹ ਸਾਡੇ ਪਿੰਡ ਜੀ ਪਲਾਂਟ ਬਣਿਆ ਹੋਇਆ ਹੈ, ਪਾਈਨਟਨ ਐਨਰਜੀ ਪਲਾਂਟ। ਇਹ ਹਰ ਰੋਜ਼ ਸਾਨੂੰ ਭਿਆਨਕ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। ਇਹ ਕੋਈ ਪਹਿਲਾ ਹਾਦਸਾ ਨਹੀਂ, ਪਿੱਛੇ ਜੇ ਵੀ ਕਾਫੀ ਇੱਕ ਭਿਆਨਕ ਹਾਦਸਾ ਹੋਇਆ ਸੀ, ਬੱਚਿਆਂ ਦੀ ਵੈਨ ਨਾਲ ਇਹਨਾਂ ਦੀਆਂ ਟਰਾਲੀਆਂ ਟਕਰਾ ਗਈਆਂ ਸੀ। ਜੋ ਟਰਾਲੀਆਂ ਓਵਰਲੋਡ ਹੁੰਦੀਆਂ ਨੇ, ਜੋ ਉਹਨਾਂ ਦੇ ਡਰਾਈਵਰ ਹੁੰਦੇ ਨੇ, ਜ਼ਿਆਦਾਤਰ ਉਹ ਨਸ਼ਾ ਕੀਤਾ ਹੁੰਦਾ ਅਤੇ ਉਹ ਕੋਈ ਵੀ ਜਿਹੜੇ ਨਿਯਮ ਆ ਟਰੈਫਿਕ ਟਰੈਫਿਕ ਦੇ, ਉਹਨਾਂ ਨੂੰ ਨਹੀਂ ਅਪਣਾਉਂਦੇ। ਇਹ ਗੱਠਾਂ ਦੀ ਆਪਸੀ ਗਰਮਾਇਸ਼ ਦੇ ਕਾਰਨ ਅੱਗ ਲੱਗ ਗਈ, ਜਿਸ ਕਾਰਨ ਤੁਹਾਨੂੰ ਮੈਂ ਦਿਖਾ ਰਿਹਾ ਵੀ ਉਹ ਮੁੰਡੇ ਦਾ ਪੋਲਟਰੀ ਫਾਰਮ ਸੀ, ਉੱਥੇ ਕਾਫੀ ਨੁਕਸਾਨ ਹੋਇਆ। ਉਹਦੇ ਏਸੀ ਵਗੈਰਾ, ਜੋ ਮਟੀਰੀਅਲ ਸੀਗਾ ਬਣਾ ਰਿਹਾ ਸੀਗਾ, ਬੱਤੇ ਸੀਗੇ ਅਤੇ ਫੱਟੀਆਂ ਸੀ, ਉਹ ਜਲ ਕੇ ਰਾਖ ਹੋ ਚੁੱਕੀਆਂ। ਅਤੇ ਜਦੋਂ ਅਸੀਂ ਇਹਨਾਂ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਇਹਨਾਂ ਨੇ ਸਾਨੂੰ ਮਜ਼ਾਕ ਲਹਿਜੇ 'ਚ ਕਿਹਾ ਕਿ ਕੋਈ ਗੱਲ ਨਹੀਂ, ਜੋ ਮੁਆਵਜ਼ਾ ਅਸੀਂ ਭਰ ਦਾਂਗੇ। ਗੱਲ ਮੁਆਵਜ਼ੇ ਦੀ ਨਹੀਂ, ਜੇ ਕੋਈ ਜਾਨੀ ਨੁਕਸਾਨ ਹੁੰਦਾ ਫਿਰ ਕੌਣ ਜ਼ਿੰਮੇਵਾਰ ਸੀ? ਇੱਥੋਂ ਦੇ ਅਧਿਕਾਰੀ ਹੈ ਜੋ ਉਹ ਆਪਣੀ ਮਨਮਰਜ਼ੀ ਕਰਦੇ ਨੇ, ਟ੍ਰੈਫਿਕ ਨਿਯਮ ਅਤੇ ਕਾਨੂੰਨ ਆ ਕਾਨੂੰਨ ਦੇ ਧੱਜੀਆਂ ਉਡਾਉਂਦੇ ਨੇ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਪਲਾਟ ਦੇ ਅਧਿਕਾਰੀਆਂ ਦੇ ਉੱਪਰ ਜੋ ਬਣਦੀ ਹੈ ਉਹ ਕਾਰਵਾਈ ਕੀਤੀ ਜਾਵੇ।